ਖਾਲਸਾ ਕਿਤੇ ਵੀ ਹੈ, ਕਿਸੇ ਵੀ ਦੇਸ਼ ਪਰਦੇਸ ਕਿਤੇ ਵੀ ਵਸਦਾ ਹੈ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਿਸ਼ਵ ਦੇ ਕਿਸੇ ਵੀ ਕੋਨੇ ਤੇ ਰਹਿੰਦੀਆਂ, ਉਹ ਹਮੇਸ਼ਾ ਆਪਣੇ ਗੁਰੂ ਨੂੰ ਮੁੱਖ ਰੱਖਦੀ ਹੈ, ਹਮੇਸ਼ਾ ਆਪਣੇ ਹਜ਼ੂਰ ਨੂੰ, ਗੁਰੂ ਪਿਤਾ ਨੂੰ ਮੁੱਖ ਰੱਖ ਕੇ ਚੱਲਦੇ ਆ, ਅਰਦਾਸ ਕਰਕੇ, ਯਾਦ ਕਰਕੇ, ਧਿਆ ਕੇ ਚੱਲਦੇ ਆ। ਸੋ ਇਸੇ ਪ੍ਰਕਾਰ ਅੱਜ ਆਪ ਸੰਗਤਾਂ ਦਾ ਪਾਵਨ ਦਰਸ਼ਨ ਸਤਿਕਾਰਯੋਗ ਮੇਰੇ ਵੀਰ ਮੋਹਨ ਸਿੰਘ ਜੀ, ਜਿਨ੍ਹਾਂ ਦੇ ਪ੍ਰੇਮ ਭਰੇ ਸੱਦੇ ਤੇ ਆਪ ਜੀਆਂ ਨੇ ਇਹਨਾਂ ਦੇ ਗ੍ਰਹਿ ਵਿਖੇ ਚਰਨ ਪਾਏ, ਗ੍ਰਹਿ ਪਵਿੱਤਰ ਕੀਤਾ ਹੈ। ਉੱਥੇ ਰੱਬ ਦੇ ਪਿਆਰੇ ਗੁਰਸਿੱਖਾਂ ਨੇ ਵੀ ਚਰਨ ਪਾਏ। ਜਿੰਨੇ ਵੀ ਸਰੀਰ ਹਾਜ਼ਰ ਆ, ਗੁਰੂ ਪਿਤਾ ਜੀ ਨੂੰ, ਬਾਪੂ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਇਆਂ ਭਾਈ ਫਤਿਹ ਦੀ ਸਾਂਝ ਪਾਓ, ਰਸਨਾ ਪਵਿੱਤਰ ਕਰੋ, ਗੱਜ ਕੇ ਬੁਲਾਓ ਫਤਿਹ, ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਆਪ ਜੀ ਭਲੀ ਭੂਲ ਚੰਗੀ ਤਰ੍ਹਾਂ ਜਾਣਦੇ ਹੋ। ਪ੍ਰਦੇਸ਼ਾਂ ਵਿੱਚ ਜਦੋਂ ਆਈਦਾ, ਸਮਾਂ ਥੋੜ੍ਹਾ ਕੀਮਤੀ ਜਿਹਾ ਹੁੰਦਾ ਹੈ, ਵਕਤ ਥੋੜ੍ਹਾ ਜਿਹਾ ਹੁੰਦਾ ਹੈ। ਉਹ ਵਕਤ ਵੀ ਜਿੱਦਾਂ ਗੁਰੂ ਸਾਹਿਬ ਦਾ ਸਿਧਾਂਤ ਆ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਉਸ ਉਪਦੇਸ਼ ਨੂੰ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਪਾਵਨ ਪਵਿੱਤਰ ਹੁਕਮ ਨੂੰ ਮੰਨਦੇ ਹੋਏ, ਜਿੱਦਾਂ ਕਿ ਉਹ ਸਮਾਂ ਵੀ ਖਾਲਸਾ ਜੀ ਵੰਡ ਕੇ ਦੇਣ ਵਾਲੀ ਗੱਲ ਹੋ ਜਾਂਦੀ ਹੈ ਵੀ ਥੋੜ੍ਹਾ ਥੋੜ੍ਹਾ ਸਮਾਂ ਸਾਰੇ ਗੁਰਸਿੱਖਾਂ ਨੂੰ ਦੇਣਾ, ਸਾਰੇ ਸਰੀਰਾਂ ਨੂੰ ਦੇਣਾ। ਕਿਸੇ ਦਾ ਦੁੱਖ ਹੈ, ਕਿਸੇ ਦਾ ਸੁੱਖ ਆ, ਕੋਈ ਰੱਬ ਦੀ ਗੱਲ ਕਰਦਾ ਹੈ, ਕੋਈ ਨਾਮ ਦੀ ਗੱਲ ਕਰਦਾ ਹੈ, ਕੋਈ ਅਧਿਆਤਮਕ ਦੀ ਗੱਲ ਕਰਦਾ ਹੈ, ਕੋਈ ਪ੍ਰਾਣੀ ਸੰਸਾਰ ਦੀ ਗੱਲ ਕਰਦੇ। ਕਿਸੇ ਨੂੰ ਭਾਈ ਸੰਸਾਰ ਚਾਹੀਦਾ, ਕਿਸੇ ਨੂੰ ਨਿਰੰਕਾਰ ਚਾਹੀਦਾ। ਜਿਵੇਂ ਅਕਲ ਸ਼ਕਲ ਸੁਭਾਅ ਹਰ ਪ੍ਰਾਣੀ ਦਾ ਆਪੋ ਆਪਣਾ ਹੁੰਦਾ ਹੈ। ਸਭ ਦੇ ਮਨ ਦੀ ਆਪਣੀ ਖੇਡ ਹੈ। ਸਾਰੀ ਦੁਨੀਆ ਦੇ ਸਰੀਰਾਂ ਦੀ ਆਪਣੀ ਹਿਸਟਰੀ ਹੈ, ਆਪਣਾ ਇਤਿਹਾਸ ਹੈ ਹਰ ਬੰਦੇ ਦਾ। ਕਿਸੇ ਨੂੰ ਕੁਛ ਚਾਹੀਦਾ ਹੈ, ਕਿਸੇ ਨੂੰ ਕੁਛ ਚਾਹੀਦਾ, ਕਿਸੇ ਨੂੰ ਕੁਛ ਚਾਹੀਦਾ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ
ਅੰਤਰਜਾਮੀ।
ਹਜ਼ੂਰ ਸਭ ਦੇ ਦਿਲਾਂ ਦੀਆਂ ਜਾਣਦੇ ਨੇ, ਪਾਤਸ਼ਾਹ ਸਭ ਦੇ ਦਿਲਾਂ ਦੇ ਵਿੱਚ ਵਾਸ ਕਰਦੇ ਹੈ। ਸੋ ਖਾਲਸਾ ਜੀ, ਸਮਾਂ ਕੀਮਤੀ ਹੁੰਦਾ ਹੈ। ਆਪ ਜੀ ਸਾਰੇ ਬੁੱਧੀਜੀਵ ਹੋ, ਸਿਆਣੇ ਹੋ, ਗੁਰੂ ਵਾਲੇ ਹੋ, ਗੁਰਸਿੱਖ ਹੋ, ਰੱਬ ਤੇ ਬੜਾ ਹੀ ਅਦਬ ਭਰੋਸਾ ਰੱਖਦੇ ਹੋ, ਸਤਿਕਾਰ ਕਰਦੇ ਹੋ। ਸੋ ਕਈ ਵਾਰ ਸਮਾਂ ਉੱਪਰ ਨੀਚੇ ਹੋ ਜਾਂਦਾ ਹੈ, ਸੰਗਤਾਂ ਜ਼ਿਆਦਾ ਹੁੰਦੀਆਂ, ਸਮਾਂ ਥੋੜ੍ਹਾ ਹੁੰਦਾ।
ਸੋ ਗੁਰਮੁਖ ਪਰਿਵਾਰ ਨੇ ਬੜੇ ਪਿਆਰ ਦੇ ਨਾਲ ਆਪਾਂ ਸਾਰਿਆਂ ਨੂੰ ਸੱਦਾ ਦੇ ਕੇ ਆਪਣੇ ਨਿਵਾਸ ਵਿੱਚ ਪ੍ਰਵੇਸ਼ ਕਰਵਾਇਆ, ਸੰਗਤਾਂ ਦੇ ਚਰਨ ਪਵਾਏ ਆ। ਗੁਰਮਤਿ ਦੇ ਵਿੱਚ ਚਰਨਾਂ ਦੀ ਵੀ ਬੜੀ ਗੱਲ ਹੈ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਯ ਸੁਖ ਮੰਗੇ ਮੋਕਿਓ ਕਰ। ਜਿਹੜੀ ਚਰਨ ਧੂੜ ਹੈ, ਚਰਨ ਧੂੜ ਦੀ ਵੀ ਗੁਰਮਤਿ ਦੇ ਵਿੱਚ ਬੜੀ ਥਾਂ ਹੈ, ਬੜੀ ਗੱਲ ਹੈ। ਹਜ਼ੂਰ ਨੇ ਤਰਸ ਕੀਤਾ, ਸਾਨੂੰ ਮਾਨਸ ਦੇਹੀ, ਪੰਜ ਭੌਤਿਕ ਦੇਹੀ ਸਰੀਰ ਬਖਸ਼ਿਆ। ਇਸ ਕਾਇਆ ਸਰੀਰ ਦੇ ਅੰਦਰ ਹੀ ਉਸ ਵਾਹਿਗੁਰੂ ਦਾ ਪ੍ਰਵੇਸ਼ ਹੈ। ਤੇ ਖਾਲਸਾ ਜੀ, ਦਾਸ ਨੇ ਵਿਚਾਰ ਕਰਨ ਤੋਂ ਪਹਿਲੋਂ ਬਚਨ ਕੀਤਾ ਹੀ, ਸੰਤ ਸਮੂਹ ਅਨੇਕ ਮਤੀ ਕੇ। ਸਿੱਖ ਪੰਥ ਦੀਆਂ ਵੱਖੋ ਵੱਖ ਸੰਪਰਦਾਵਾਂ ਨੇ, ਉਦਾਸੀ, ਨਿਰਮਲੇ, ਕਾਰ ਸੇਵਾ ਵਾਲੇ ਮਹਾਂਪੁਰਖ, ਜਿੰਨੀਆਂ ਵੀ ਟਕਸਾਲਾਂ ਨੇ, ਦਮਦਮੀ ਟਕਸਾਲ, ਸ਼੍ਰੋਮਣੀ ਕਮੇਟੀ, ਸਿੱਖ ਮਿਸ਼ਨਰੀ ਕਾਲਜ ਵੀ ਵਿੱਚ ਹੀ ਆ ਜਾਂਦੇ ਆ। ਹੋਰ ਵੀ ਖਾਲਸੇ ਜੀ ਜਿੰਨੇ ਵੀ ਅੰਗ ਨੇ ਸਿੱਖੀ ਦੇ, ਚਾਹੇ ਉਹ ਜਿੰਨੇ ਵੀ ਆਪ ਜੀ ਵੇਖਦੇ ਹੋ, ਅਨੇਕਾਂ ਹੀ ਟਕਸਾਲਾਂ ਨੇ, ਅਨੇਕਾਂ ਹੀ ਜਥੇਬੰਦੀਆਂ ਨੇ, ਅਨੇਕਾਂ ਹੀ ਮਹਾਂਪੁਰਸ਼ ਨੇ। ਉਹ ਸਾਰੀਆਂ ਟਕਸਾਲਾਂ ਭਾਵ ਕਿ ਸੰਪਰਦਾਵਾਂ, ਜਥੇਬੰਦੀਆਂ ਇੱਕੋ ਕੰਮ ਕਰਦੀਆਂ, ਨਾਮ ਜਪਣਾ, ਨਾਮ ਜਪਾਉਣਾ, ਆਦਿ ਮਾਰਗ ਦੀ ਵਿੱਦਿਆ ਸੰਥਿਆ ਕਰਾਉਣੀ ਔਰ ਘਰ ਘਰ ਵਿੱਚ ਜਾ ਕੇ ਉਪਦੇਸ਼ ਕਰਨਾ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੰਘ ਸਜੋ ਔਰ ਗੁਰੂ ਦੀ ਬਾਣੀ ਨਾਲ ਜੁੜੋ, ਬਾਣੀ ਨਾਲ ਜੁੜੋ, ਅੰਮ੍ਰਿਤ ਛਕ ਕੇ ਗੁਰੂ ਦੇ ਜਹਾਜ਼ 'ਤੇ ਚੜੋ। ਜਿੰਨੇ ਵੀ ਗੁਰੂ ਘਰ ਦੇ ਸੰਤ ਮਹਾਂਪੁਰਖ ਆ, ਸਾਰੇ ਸਾਨੂੰ ਇਹ ਹੁਕਮ ਕਰਦੇ ਆ, ਬਚਨ ਕਰਦੇ ਆ ਕਿ ਸੱਜਣਾ ਗੁਰਸਿੱਖਾ, ਵੇਲਾ ਲੰਘਦਾ ਜਾ ਰਿਹਾ, ਕਾਲੇ ਵਾਲ ਚਿੱਟੇ ਹੋ ਚੱਲੇ, ਸਮਾਂ ਬੜਾ ਬੀਤ ਚੁੱਕਿਆ, ਹੱਲੇ ਵੀ ਹਰੀ ਦੇ ਨਾਮ ਤੋਂ ਵਾਂਝੇ ਹੈ, ਹੱਲੇ ਵੀ ਪਰਮਾਤਮਾ ਦੇ ਦਰਸ ਤੋਂ ਵਾਂਝੇ ਹੈ। ਉਦਮ ਕਰ, ਉੱਠ, ਜਾਗ, ਨਾਮ ਨਾਲ ਜੁੜ। ਉਦਾਸੀ ਸੰਪਰਦਾ ਦਾ ਜਿਹੜਾ ਕਾਰਜ ਸੀ, ਜੋ ਹਜ਼ੂਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬਖਸ਼ਿਆ, ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਹਜ਼ੂਰ ਪਾਤਸ਼ਾਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ ਆਪਣੇ ਪੁੱਤਰ ਬਾਬਾ ਸ੍ਰੀ ਚੰਦ ਸਾਹਿਬ ਜੀ ਤੇ। ਉਹਨਾਂ ਨੇ ਇੱਕ ਐਸਾ ਮਿਸ਼ਨ ਚਲਾਇਆ, ਐਸੀ ਟਕਸਾਲ ਚਲਾਈ ਕਿ ਉਹਨਾਂ ਨੇ ਅੱਜ ਤੋਂ ਖਾਲਸਾ ਜੀ ਪਿਛਲੇ ਸਾਲਾਂ 'ਚ ਜੇ ਚਲੇ ਜਾਈਏ, ਭਲੇ ਜ਼ਮਾਨੇ 'ਚ, ਉਦੋਂ ਆਹ ਮਸ਼ੀਨਾਂ ਦਾ ਯੁੱਗ ਨਹੀਂ ਸੀ। ਸਾਡੇ ਬਜ਼ੁਰਗਾਂ ਨੇ, ਪੁਰਖਿਆਂ ਨੇ, ਉਦਾਸੀ ਮਹਾਂਪੁਰਖਾਂ ਨੇ ਪੂਰੀ ਰਹਿਤ ਬਹਿਤ ਦੇ ਵਿੱਚ ਪੂਰਾ ਤਿਆਰ ਬਰ ਤਿਆਰ ਮਰਿਆਦਾ ਦੇ ਵਿੱਚ ਪਰਪੱਕ ਹੋ ਕੇ ਆਪਣੇ ਹੱਥਾਂ ਨਾਲ, ਉਦੋਂ ਬਿਜਲੀ ਦਾ ਯੁੱਗ ਵੀ ਨਹੀਂ ਸੀ, ਲਾਈਟਾਂ ਨਹੀਂ ਸੀ ਹੁੰਦੀਆਂ, ਬਿਜਲੀ ਨਹੀਂ ਸੀ ਹੁੰਦੀ, ਨਾ ਇੰਨੇ ਸਾਧਨ ਸਨ, ਮੋਟਰ ਗੱਡੀਆਂ ਸਨ, ਕਾਰਾਂ ਸਨ, ਨਾ ਹੀ ਸਾਧ ਸੰਗਤ ਆ ਜਿੰਨੇ ਵੀ ਛਾਪੇ ਲਾਉਂਦੀਆਂ ਮਸ਼ੀਨਾਂ, ਇਹ ਯੁੱਗ ਨਹੀਂ ਸੀ, ਪ੍ਰੈਸਾਂ ਨਹੀਂ ਸਨ, ਉਦੋਂ ਇੰਨੀਆਂ ਅਖਬਾਰਾਂ ਵੀ ਨਹੀਂ ਸਨ। ਤੇ ਉਹਨਾਂ ਪੁਰਖਿਆਂ ਨੇ, ਬਜ਼ੁਰਗਾਂ ਨੇ, ਮਹਾਂਪੁਰਖਾਂ ਨੇ ਜਟਾ ਜੂਟ ਹੋ ਕਰਕੇ ਸਵਾਸ ਸਵਾਸ ਪਰਮਾਤਮਾ ਦੇ ਸਿਮਰਨ ਨੂੰ ਕਰਕੇ ਪੂਰਾ ਤਿਆਰ ਬਰ ਤਿਆਰ ਚੜ੍ਹਦੀ ਕਲਾ ਦੇ ਵਿੱਚ ਸਾਰੀ ਸਾਰੀ ਰਾਤ ਮੋਮਬੱਤੀ ਕਹਿ ਲਈਏ, ਦੀਵਾ ਕਹਿ ਲਈਏ, ਮਿੱਟੀ ਦੇ ਤੇਲ ਦੇ ਦੀਵੇ ਬਾਲ ਕੇ, ਸਰ੍ਹੋਂ ਦੇ ਤੇਲ ਦੇ ਦੀਵੇ ਬਾਲ ਕੇ ਉਹਨਾਂ ਨੇ ਸਾਰੀ ਸਾਰੀ ਰਾਤ ਕਲਮ ਨੂੰ ਚੁੱਕਣਾ, ਆਪਣੇ ਹੱਥਾਂ ਨਾਲ ਖਾਲਸਾ ਜੀ ਗੁਰਬਾਣੀ ਦਾ ਉਤਾਰਾ ਕਰਨਾ ਔਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਅੰਗ ਤਿਆਰ ਕਰਨੇ ਔਰ ਸੁੰਦਰ ਸੁੰਦਰ ਲਿਖਾਈ ਦੇ ਨਾਲ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦਾ ਉਤਾਰਾ ਕਰਨਾ, ਗੁਰੂ ਪਾਤਸ਼ਾਹ ਦੇ ਸਰੂਪ ਲਿਖਣੇ ਔਰ ਪਿੰਡਾਂ ਦੇ ਵਿੱਚ ਜਾ ਕਰਕੇ ਗੁਰਬਾਣੀ ਦੀਆਂ ਪੋਥੀਆਂ, ਸਤਿਗੁਰੂ ਦੀ ਪਵਿੱਤਰ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ। ਉਦੋਂ ਪਿੰਡਾਂ ਦੇ ਵਿੱਚ ਸਾਧ ਸੰਗਤ ਜੀ ਬਹੁਤ ਘੱਟ ਸਰੂਪ ਹੁੰਦੇ ਸਨ ਗੁਰੂ ਗ੍ਰੰਥ ਸਾਹਿਬ ਜੀ ਦੇ। ਇਹਨਾਂ ਪੁਰਖਿਆਂ ਨੇ, ਬਜ਼ੁਰਗਾਂ ਨੇ ਬੜੀ ਮਿਹਨਤ ਨਾਲ ਰਾਤ ਦਿਨ ਇੱਕ ਕਰਕੇ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੇ ਚਲਾਏ ਮਾਰਗ ਸਿੱਖੀ ਦੇ ਸਿਧਾਂਤ ਲਈ, ਸਿੱਖੀ ਦੇ ਪ੍ਰਫੁੱਲਤਾ ਲਈ, ਸਿੱਖੀ ਦੇ ਵਾਧੇ ਲਈ ਗੁਰਬਾਣੀ ਨੂੰ ਆਪਣੇ ਹੱਥਾਂ ਨਾਲ ਲਿਖਣਾ, ਗੁਟਕੇ ਛਾਪਣੇ ਔਰ ਜਪੁਜੀ ਸਾਹਿਬ ਦੀ ਪਵਿੱਤਰ ਗੁਰਬਾਣੀ ਦੇ ਜਾਪ ਛਾਪਣੇ ਔਰ ਨਗਰ ਨਗਰ ਜਾ ਕੇ ਰਮਤ ਕਰਨੀ। ਜਿੱਦਾਂ ਕਿ ਦਲ ਪੰਥ ਚੱਲਦੇ ਆ, ਆਪਾਂ ਦਲ ਪੰਥ ਆਉਂਦੇ ਹਾਂ, ਉਦਾਸੀਆਂ ਦੇ ਵਿੱਚ ਉਸ ਚੀਜ਼ ਨੂੰ ਜਮਾਤ ਕਿਹਾ ਗਿਆ। ਸ਼ਬਦ ਹੈ ਜਮਾਤ, ਜਮਾਤ ਤੋਂ ਭਾਵ ਇਕੱਠੇ ਹੋ ਕੇ ਤੁਰਨਾ। ਇਹਨਾਂ ਮਹਾਂਪੁਰਸ਼ਾਂ ਨੇ ਜਮਾਤ ਲੈ ਕਰਕੇ ਇੱਕ ਪਿੰਡ ਤੋਂ ਅਗਲੇ ਪਿੰਡ, ਅਗਲੇ ਪਿੰਡ ਤੋਂ ਅਗਲੇ ਪਿੰਡ, ਜਿੱਦਾਂ ਆਪਾਂ ਇਹਨਾਂ ਪ੍ਰਦੇਸ਼ਾਂ 'ਚ ਅੱਜ ਵਿਚਰ ਰਹੇ ਹਾਂ, ਇਹ ਰਮਤ ਜਮਾਤ ਨਾਲ ਹੀ ਹੁੰਦੀ, ਜਮਾਤ ਕਰਾਮਾਤ ਹੁੰਦੀ ਹੈ। ਉਹਨਾਂ ਪੁਰਖਿਆਂ ਨੇ ਨਗਰ ਵਿੱਚ ਜਾਣਾ, ਵਸੇਬਾ ਕਰਨਾ, ਆਸਣ ਲਾਉਣੇ, ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਬਾਣੀ ਦੇ ਭੋਗ ਪਾਉਣੇ ਤੇ ਖਾਲਸਾ ਜੀ ਪਿੰਡਾਂ ਦੇ ਵਿੱਚ ਬੀਬੀਆਂ, ਬੱਚਿਆਂ, ਬਜ਼ੁਰਗਾਂ ਨੂੰ ਜਪੁਜੀ ਸਾਹਿਬ ਦੀ ਗੁਰਬਾਣੀ ਕੰਠ ਕਰਾਉਣੀ, ਬਾਣੀ ਪੜ੍ਹਾਉਣੀ ਔਰ ਉਪਦੇਸ਼ ਕਰਨਾ ਕਿ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਗੁਰਬਾਣੀ ਹੈ, ਭਾਈ ਨਿਤਨੇਮ ਦੇ ਧਣੀ ਬਣੋ, ਨਿਤਨੇਮੀ ਬਣੋ।
ਉਹਨਾਂ ਪੁਰਖਿਆਂ ਨੇ ਸਦਾ ਗੁਰਸਿੱਖੀ ਨਾਲ ਜੋੜਿਆ। ਜਪਜੀ ਸਾਹਿਬ ਦੀ ਗੁਰਬਾਣੀ ਬੱਚਿਆਂ ਨੂੰ, ਬੀਬੀਆਂ ਨੂੰ ਕੰਠ ਕਰਾਉਣੀ ਔਰ ਪਿੰਡ ਦੇ ਵਿੱਚ ਡਾਲੀ ਕਰਨਾ, ਭਾਵ ਕਿ ਗਜਾ ਕਰਨਾ। ਜਦੋਂ ਬਜ਼ੁਰਗ ਮਹਾਂਪੁਰਸ਼ ਗਜਾ ਕਰਦੇ ਸਨ ਤੇ ਗਜਾ ਲੈਣ ਜਾਣਾ ਤੇ ਸਭਨਾਂ ਨੂੰ ਆਖਣਾ, ਭਾਈ ਮੂਲ ਮੰਤਰ ਸੁਣਾਓ, ਜਪਜੀ ਸਾਹਿਬ ਸੁਣਾਓ। ਜਿਨ੍ਹਾਂ ਨੇ ਜਪਜੀ ਸਾਹਿਬ ਸੁਣਾਉਣਾ, ਗੁਰੂ ਦੀ ਗੁਰਬਾਣੀ ਸੁਣਾਉਣੀ, ਉਹਨਾਂ ਦਾ ਮਾਨ ਤਾਨ ਕਰਨਾ, ਸਤਿਕਾਰ ਕਰਨਾ। ਇਹ ਪੁਰਾਣਾ, ਅੱਜ ਦਾ ਨਹੀਂ ਹੈ। ਬਾਅਦ ਵਿੱਚ ਪ੍ਰੈਸਾਂ ਆਈਆਂ, ਅਖਬਾਰ ਆਏ, ਚੈਨਲ ਆਏ। ਅੱਜ ਮੀਡੀਆ ਮੀਡੀਆ ਦਾ ਯੁੱਗ ਹੈ, ਇੰਟਰਨੈਟ ਜਿਹੜੇ ਅੱਜ ਚਲਾਉਂਦੇ ਹਾਂ ਆਪਾਂ, ਨੈੱਟ ਦਾ ਯੁੱਗ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ। ਉਦੋਂ ਇਹ ਜ਼ਮਾਨਾ ਨਹੀਂ ਸੀ। ਸ਼ਾਇਦ ਉਹ ਜ਼ਮਾਨਾ ਜਿੰਨਾ ਵੇਖਿਆ ਉਹਨਾਂ ਪੁਰਖਿਆਂ ਨੇ, ਬੈਲ ਗੱਡੀਆਂ ਹੁੰਦੀਆਂ ਪਿੰਡਾਂ 'ਚ, ਸ਼ਾਇਦ ਤੁਹਾਨੂੰ ਪਤਾ ਹੋਵੇਗਾ, ਢੱਗੇ ਲਾਉਣੇ ਅੱਗੇ, ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਪਾਲਕੀ ਸੁੰਦਰ ਤਿਆਰ ਕਰਕੇ ਬੈਲ ਗੱਡੀਆਂ ਤੇ ਢੱਗਿਆਂ ਰਾਹੀਂ ਨਗਰ ਨਗਰ ਜਾ ਕਰਕੇ ਪ੍ਰਚਾਰ ਕਰਨਾ। ਦੂਜਾ, ਮਹਾਂਪੁਰਸ਼ਾਂ ਨੇ, ਬਜ਼ੁਰਗਾਂ ਨੇ, ਪੁਰਖਿਆਂ ਨੇ ਹਾਥੀ ਰੱਖੇ ਹੋਣੇ। ਹਾਥੀ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੂਰੀ ਮਰਿਆਦਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕਰਕੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਰਮਤ ਕਰਨੀ, ਪ੍ਰਭਾਤ ਫੇਰੀ ਕਹਿ ਲਈਏ, ਜਮਾਤ ਕਹਿ ਲਈਏ, ਫਿਰਨਾ ਔਰ ਉਪਦੇਸ਼ ਕਰਨਾ, ਉੱਠੋ ਅੰਮ੍ਰਿਤ ਵੇਲੇ ਜਾਗੋ, ਬਾਣੀ ਪੜ੍ਹੋ। ਔਰ ਭਗਤੀ ਸ਼ਕਤੀ ਦੀ ਕਰਾਮਾਤ ਵੀ ਪੂਰੀ ਸੀ, ਰਹਿਤ ਬਹਿਤ ਮਰਿਆਦਾ ਸੰਪੂਰਨ ਸੀ। ਔਰ ਗੁਰਬਾਣੀ ਦੇ ਬਾਬੇ ਇੰਨੇ ਧਨੀ ਸਨ, ਜਿਹੜਾ ਵੀ ਆਪਣੇ ਮੁਖਾਰ ਬਿੰਦ ਤੋਂ ਮੁਖ ਤੋਂ ਬਚਨ ਬੋਲ ਦੇਣਾ, ਖਾਲਸਾ ਜੀ ਉਹ ਬਚਨ ਪੂਰਾ ਹੋ ਜਾਣਾ। ਕਿਸੇ ਨੇ ਦੁੱਧ ਮੰਗਣਾ, ਪੁੱਤ ਮੰਗਣਾ, ਧਨ ਮੰਗਣਾ, ਘਰ ਮੰਗਣਾ, ਨਾਮ ਮੰਗਣਾ। ਉਹਨਾਂ ਪੁਰਖਿਆਂ ਦੀ ਭਗਤੀ ਭਾਵ ਕੀ ਸ਼ਬਦ ਦੀ ਕਮਾਈ ਇੰਨੀ ਸੀ ਕਿ ਜਿਹਨੂੰ ਜੋ ਬੋਲਿਆ ਇੱਕ ਸਾਧ ਬਚਨ ਅਟਲਾਦਾ। ਬੜਾ ਭਾਰੀ ਪ੍ਰਚਾਰ ਕੀਤਾ, ਬਹੁਤ ਲੰਬਾ ਸਮਾਂ। ਤੇ ਖਾਲਸਾ ਜੀ ਸਾਕਾ ਨਨਕਾਣਾ ਸਾਹਿਬ ਤੋਂ ਬਾਅਦ ਥੋੜ੍ਹਾ ਜਿਹਾ ਇਤਿਹਾਸ, ਥੋੜ੍ਹਾ ਜਿਹਾ ਸਾਰਾ ਕੁਛ ਉਥਲ ਪੁਥਲ ਹੋ ਗਿਆ, ਮਿਲਾਵਟ ਹੋ ਗਿਆ। ਔਰ ਉਹ ਸਮਾਂ ਜਿਹੜਾ ਸੀ, ਜਿਨ੍ਹਾਂ ਨੇ ਦੇਖਿਆ ਵੀ ਉਹਨਾਂ ਨੂੰ ਪਤਾ ਹੈ। ਦਾਸ ਇਹ ਕਹਿਣਾ ਚਾਹੁੰਦਾ ਹੈ ਵੀ ਗੁਰੂ ਨਾਨਕ ਦੇ ਘਰ ਦੇ ਵਿੱਚ ਸਾਰੇ ਸਤਿਕਾਰਯੋਗ ਨੇ, ਮਾਣਯੋਗ ਨੇ, ਅਦਬਯੋਗ ਨੇ, ਪ੍ਰੇਮਯੋਗ ਹੈ। ਬਾਬੇ ਦਾ ਘਰ ਸਾਰਿਆਂ ਨੂੰ ਗਲ ਨਾਲ ਲਾਉਂਦਾ ਹੈ, ਬਾਬੇ ਦਾ ਘਰ ਸਭਨਾਂ ਨੂੰ ਪਿਆਰ ਕਰਦਾ ਹੈ। ਗੁਰੂ ਨਾਨਕ ਦੇ ਘਰ ਕੋਈ ਆਵੇ, ਹਜ਼ੂਰ ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚਲ ਸਤਿਗੁਰੂ ਕੋਟ ਪੈਂਡਾ
ਆਗੇ ਹੋਏ ਲੇਤ।
ਬਾਪੂ ਕਰੋੜਾਂ ਪਿਆਰ ਲੈਣ ਆਉਂਦਾ। ਸੋ ਇਸੇ ਪ੍ਰਕਾਰ ਸੰਗਤ ਜੀ, ਇਤਿਹਾਸ ਬਹੁਤ ਵੱਡਾ ਹੈ ਤੇ ਇਤਿਹਾਸ ਸੋਨੇ ਵਾਂਗੂ ਹੈ। ਸੋਨੇ ਨੂੰ ਗੰਦੇ ਪਾਣੀ 'ਚ, ਗੰਧਲੇ ਪਾਣੀ 'ਚ ਰੱਖ ਦਿਓ, ਸਰਲਾਂਬਾਦੀ ਭਾਵੇਂ ਲੋਕਰ 'ਚ ਰੱਖ ਦਿਓ, ਲਾਕਰ ਕਿਤੇ ਵੀ ਰੱਖ ਦਿਓ, ਖਾਲਸਾ ਜੀ ਸੋਨਾ ਆਪਣੀ ਚਮਕ ਨਹੀਂ ਗਵਾਉਂਦਾ। ਸੋਨੇ ਦੀ ਇਹੀ ਖੂਬੀ ਹੈ ਕਿ ਸੋਨਾ ਚਮਕਦਾ ਹੈ। ਉਸ ਗੋਲਡ ਦੀ ਇਹੀ ਖੂਬੀ ਹੈ ਕਿ ਆਪਣਾ ਰੰਗ ਰੂਪ ਨਹੀਂ ਬਦਲਦਾ। ਉਹ ਦੁਨੀਆ 'ਤੇ ਬੜੇ ਰੰਗ ਵਿਖਾਉਂਦੀ, ਦੁਨੀਆ ਰੰਗ ਬਦਲਦੀ ਹੈ, ਪਰ ਉਹ ਗੋਲਡ ਆਪਣਾ ਰੰਗ ਨਹੀਂ ਬਦਲਦਾ। ਇਸੇ ਪ੍ਰਕਾਰ ਯਾਦ ਰੱਖੀਏ ਕਿ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਨਾਮ ਨਾਲ ਰਤੇ ਨੇ, ਪਰਮੇਸ਼ਵਰ ਦੇ ਪਿਆਰ 'ਚ ਰੰਗੇ ਨੇ, ਉਹ ਸਦਾ ਉਹ ਇੱਕੋ ਰੰਗ 'ਚ ਰਹਿੰਦੇ, ਹਮੇਸ਼ਾ ਪਰਮਾਤਮਾ ਦੇ ਭੈ ਤੇ ਭਾਣੇ ਵਿੱਚ ਰਹਿੰਦੇ। ਚੰਗਾ ਹੈ ਤਾਂ ਵੀ ਹੈ, ਮਾੜਾ ਤਾਂ ਵੀ ਹੈ, ਖੁਸ਼ੀ ਹੈ ਤਾਂ ਵੀ ਹੈ, ਗਮੀ ਤਾਂ ਵੀ ਹੈ। ਉਹਨਾਂ ਨੂੰ ਰੱਬ ਨੂੰ ਕਦੇ ਉਲਾਂਭਾ ਨਹੀਂ ਦੇਣਾ। ਤੇਰਾ ਕੀਆ ਮਿੱਠਾ ਲਾਗੇ ਹਰ ਨਾਮ ਪਦਾਰਥ
ਮੀਠਾ ਲਾਗੇ ਨਾਨਕ ਮੰਗੈ।
ਤੱਤੀ ਤਵੀ ਤੇ ਬਹਿ ਕੇ ਵੀ ਮਹਾਰਾਜ ਨੇ ਸ਼ੁਕਰ ਮਨਾਇਆ। ਅੱਜ ਦੇ ਜਿਹੜੇ ਅਸੀਂ ਹਾਂ, ਅਸੀਂ ਕਲਯੁਗ ਜੀਵ ਛੋਟੇ ਛੋਟੇ ਗੱਲ ਤੇ ਰੱਬ ਨਾਲ ਰੁੱਝ ਜਾਂਦੇ ਹਾਂ, ਛੋਟੇ ਛੋਟੇ ਗੱਲਾਂ ਤੋਂ ਮਹਾਂਪੁਰਸ਼ਾਂ ਨਾਲ ਰੁੱਝ ਜਾਂਦੇ ਹਾਂ, ਛੋਟੇ ਛੋਟੇ ਗੱਲ ਤੇ ਅਸੀਂ ਹਜ਼ਾਰਾਂ ਉਲਾਂਭੇ ਦਿੰਦੇ ਹਾਂ। ਤੱਤੀਆਂ ਤਵੀਆਂ ਨੀਹਾਂ 'ਚ ਖੜ੍ਹ ਕੇ ਉਹਨਾਂ ਲਾਲਾਂ ਨੇ ਇਹੀ ਕਿਹਾ ਸੀ, ਬਾਹਾਂ ਜਿਨ੍ਹਾਂ ਕੀ ਪਕੜੀਏ ਸਿਰ ਦੀਜੇ ਬਾਂਹ ਨਾ ਛੋੜੀਏ।
ਬਾਏ
ਗੁਰੂ ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋੜੀਏ।
ਧਰਮ ਨਾ ਛੋੜੀਏ।
ਅੱਜ ਪਤਾ ਨਹੀਂ ਅਸੀਂ ਸਮਾਜ ਨੂੰ ਵਿਖਾ ਰਹੇ ਹਾਂ, ਅਸੀਂ ਡਬਲ ਫੇਸ ਹੋ ਗਏ ਹਾਂ। ਅਸੀਂ ਉਹ ਜੋ ਅਸੀਂ ਸੋਨੇ ਵਾਂਗੂ ਚਮ ਚਮਕਣਾ ਹੈ ਨਾ, ਸਾਡੇ ਅੰਦਰ ਮਿਠਾਸ ਘਟਦੀ ਜਾ ਰਹੀ, ਸਾਡੇ ਅੰਦਰ ਸ਼ਬਦ ਦੀ ਜਿਹੜੀ ਕਮਾਈ ਘਟਦੀ ਜਾ ਰਹੀ। ਅਸੀਂ ਵੇਖਣ ਨੂੰ ਕੁਛ ਹਾਂ, ਅੰਦਰੋਂ ਅਸੀਂ ਕੁਛ ਹਾਂ। ਖਾਲਸਾ ਜੀ, ਇਸੇ ਪ੍ਰਕਾਰ ਜਿਹੜਾ ਇਤਿਹਾਸ ਹੈ, ਸੋਨੇ ਨੂੰ ਭਾਵੇਂ ਕਿੰਨਾ ਗੰਦਲਾ ਕਰ ਦਿਓ, ਉਹ ਕਦੇ ਵੀ ਮੈਲਾ ਨਹੀਂ ਹੁੰਦਾ। ਜਿਹੜਾ ਇਤਿਹਾਸ ਹੈ, ਗੁਰੂ ਇਤਿਹਾਸ ਹੈ, ਚਾਹੇ ਕਿੰਨਾ ਵੀ ਦੂਸ਼ਣਬਾਜ਼ੀ ਕਰੋ, ਕਿੰਨਾ ਵੀ ਬੋਲ ਕਬੋਲ ਬੋਲੋ, ਕਿੰਨਾ ਵੀ ਇਤਿਹਾਸ ਨੂੰ ਤੋੜ ਮਰੋੜ ਲਓ, ਸੱਚ ਨੇ ਹਮੇਸ਼ਾ ਸੱਚ ਹੀ ਰਹਿਣਾ। ਇਤਿਹਾਸ ਨੇ ਖਾਲਸਾ ਜੀ ਸੋਨੇ ਵਾਂਗੂ ਚਮਕਦੇ ਰਹਿਣਾ। ਸੂਰਜ ਨੂੰ ਕੋਈ ਕਹਿੰਦਾ ਥੋੜ੍ਹਾ ਵੀ ਸਾਨੂੰ ਰੋਸ਼ਨੀ ਦੇ, ਸੂਰਜ ਦੀ ਰੋਸ਼ਨੀ ਸਾਡੇ ਘਰਾਂ 'ਚ ਆਪੇ ਆ ਜਾਂਦੀ ਆ। ਇਸੇ ਪ੍ਰਕਾਰ ਰੱਬ ਨੂੰ ਕਹਿਣਾ ਨਹੀਂ ਪੈਂਦਾ। ਜਿਹਦਾ ਪ੍ਰੇਮ ਹੁੰਦਾ, ਚਾਹੇ ਉਹ ਪਾਪੀ ਚਾਹੇ ਪੁਣੀ ਆ, ਸੂਰਜ ਦੀ ਰੋਸ਼ਨੀ ਸਾਰਿਆਂ ਦੇ ਘਰਾਂ ਜਾਂਦੀ ਹੈ। ਪਾਪੀ ਹੈ ਚਾਹੇ ਪੁਣੀ ਹੈ, ਚਾਹੇ ਕੋਈ ਐਸਾ ਪੁਰਸ਼ ਹੈ, ਸੂਰਜ ਸਭ ਦੇ ਘਰ ਰੋਸ਼ਨੀ ਦਿੰਦਾ। ਅਕਾਲ ਪੁਰਖ ਸਾਰਿਆਂ ਨੂੰ ਪਿਆਰ ਕਰਦਾ ਹੈ, ਚਾਹੇ ਕੋਈ ਗੁਣੀ ਹੈ, ਚਾਹੇ ਗਿਆਨੀ ਹੈ, ਚਾਹੇ ਪੁਣੀ ਹੈ, ਚਾਹੇ ਪਾਪੀ ਹੈ, ਚਾਹੇ ਪਤਿਤ ਹੈ, ਭਾਵੇਂ ਕੋਈ ਵੀ ਹੈ।
ਬਾਬਾ ਸਾਰਿਆਂ ਨੂੰ ਗਲ ਨਾਲ ਲਾਉਂਦਾ। ਇਹ ਸਾਡੇ ਲੋਕਾਂ ਦੇ ਮਨ 'ਚ ਹੋ ਗਿਆ ਫਲਾਣਾ ਇੱਦਾਂ, ਢਿੰਗੜਾ ਇੱਦਾਂ, ਉਹ ਇੱਦਾਂ। ਅਸੀਂ ਸਾਰੀ ਜ਼ਿੰਦਗੀ ਔਗਣ ਹੀ ਵੇਖਦੇ ਰਹਿੰਦੇ ਹਾਂ। ਭਾਈ ਗੁਣ ਵੀ ਵੇਖਿਆ ਕਰੋ, ਨੈਗੇਟਿਵ ਸੋਚਣਾ ਬੰਦ ਕਰੀਏ। ਚੰਗਿਆਈ ਵੀ ਬੰਦੇ 'ਚ ਬੜੀ ਹੁੰਦੀ ਆ। ਜੇ ਕਿਸੇ 'ਚ ਇੱਕ ਔਗਣ ਹੁੰਦਾ ਤੇ ਹਜ਼ਾਰ ਬਾਬੇ ਨੇ ਗੁਣ ਵੀ ਪਾਏ ਹੁੰਦੇ ਆ। ਸੋ ਖਾਲਸਾ ਜੀ, ਇਤਿਹਾਸ ਕਦੇ ਵੀ ਆਪਣੀ ਚਮਕ ਨਹੀਂ ਗਵਾਉਂਦਾ। ਸੱਚ ਨੇ ਇੱਕ ਦਿਨ ਚਮਕਣਾ ਹੀ ਹੁੰਦਾ। ਹਮੇਸ਼ਾ ਸੱਚ ਤੇ ਸੁੱਚ ਦੇ ਮਾਰਗ ਤੇ ਚੱਲੋ। ਗੁਰਦੇਵ ਸਾਡੇ ਤੇ ਕਿਰਪਾ ਕਰਨ, ਸਾਨੂੰ ਨਾਮ ਦੀ ਦਾਤ, ਗੁਰਸਿੱਖੀ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ ਵਾਹਿਗੁਰੂ ਬਖਸ਼ਵਾਓ। ਪੰਜ ਮਿੰਟ ਸਤਨਾਮ ਦਾ ਜਾਪ ਕਰਕੇ ਸਮਾਪਤੀ ਕਰਦੇ ਹਾਂ। ਹਜੇ ਘਰ ਪਏ ਆ ਔਰ ਕੱਲ੍ਹ ਦੀ ਵਾਪਸੀ ਹੈ। ਇੱਥੋਂ ਦਾਸਰਿਆਂ ਨੇ ਨਿਊਯਾਰਕ ਨੂੰ ਜਾਣਾ। ਸੋ ਆਪ ਸਾਰੀਆਂ ਸੰਗਤਾਂ ਦਾ ਬੜਾ ਹੀ ਪਿਆਰ ਹੈ। ਇੱਥੇ ਆ ਕੇ ਵੇਖਿਆ, ਦੋ ਹਜ਼ਾਰ ਉੱਨੀ ਦੇ ਵਿੱਚ ਆਏ ਸਾਂ ਤਾਂ ਥੋੜ੍ਹੇ ਜਿਹੇ ਸਰੀਰ ਸਨ, ਅਤੇ ਤੇਈ ਦੇ ਵਿੱਚ ਆਏ ਥੋੜ੍ਹਾ ਜਿਹਾ ਵਾਧਾ ਹੋਇਆ। ਐਤਕੀ ਦੇਖਿਆ ਵੀ ਬਾਬੇ ਨਾਨਕ ਨੇ ਇੰਡੀਆਨਾ ਦੇ ਵਿੱਚ ਬਹੁਤ ਸਾਰੇ ਪਰਿਵਾਰਾਂ ਨੇ, ਗੁਰਸਿੱਖਾਂ ਨੇ ਆਸਣ ਲਾਏ ਆ। ਬੜੀ ਖੁਸ਼ੀ ਹੁੰਦੀ, ਪਰਿਵਾਰ ਵੱਡਾ ਹੋ ਗਿਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਕਲਗੀਧਰ ਪਾਤਸ਼ਾਹ, ਆਦਿ ਸ਼ਕਤੀ ਜਗਤ ਮਾਤਾ ਮਾਤਾ ਸਾਹਿਬ ਦੇਵਾ ਜੀ ਸਾਰਿਆਂ ਨੂੰ ਖੁਸ਼ੀਆਂ ਦੇ ਖਜ਼ਾਨੇ, ਸਾਰਿਆਂ ਨੂੰ ਨਾਮ ਦੀ ਦਾਤ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ਣ। ਆਓ ਸਾਧ ਸੰਗਤ ਜੀ, ਥੋੜ੍ਹੀ ਜਿਹੀ ਬਿਰਤੀ ਨੂੰ ਸੰਕੋਚ ਕੇ ਰੱਬ ਨਾਲ ਜੁੜੀਏ, ਥੋੜ੍ਹੇ ਸਮੇਂ ਲਈ ਸੰਸਾਰ ਨੂੰ ਛੱਡੀਏ, ਥੋੜ੍ਹਾ ਜਿਹਾ ਸਮਾਂ ਨਿਰੰਕਾਰ ਨਾਲ ਜੁੜੀਏ, ਆਕਾਰ ਨੂੰ ਛੱਡ ਦਈਏ। ਜਿਹੜੇ ਆਕਾਰ ਨਾਲ ਜੁੜੇ ਆ ਉਹ ਸਾਰੀ ਜ਼ਿੰਦਗੀ ਭਟਕਦੇ ਰਹਿੰਦੇ, ਜਿਹੜੇ ਨਿਰੰਕਾਰ ਨਾਲ ਜੁੜੇ ਆ ਉਹ ਸੱਤ ਚਿੱਤ ਤੇ ਆਨੰਦ ਵਿੱਚ ਰਹੀ ਕਰਦੇ। ਆਓ ਹਜ਼ੂਰ ਕਿਰਪਾ ਰੱਖਣ, ਪੰਜ ਮਿੰਟ ਵਾਸਤੇ ਜਾਪ ਕਰਕੇ ਬਾਬੇ ਨਾਨਕ ਦੀਆਂ ਖੁਸ਼ੀਆਂ ਲਈਏ। ਸਤਿਨਾਮ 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 ਜੀ, ਵਾਹਿਗੁਰੂ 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 ਜੀ।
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 ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਸਤਿਨਾਮ
ਸ਼੍ਰੀ ਵਾਹਿਗੁਰੂ ਸ਼੍ਰੀ ਵਾਹਿਗੁਰੂ ਸ਼੍ਰੀ ਵਾਹਿਗੁਰੂ।
ਸਤਿਨਾਮ ਸਤਿਨਾਮ ਸੋ ਖਾਲਸਾ ਜੀ, ਜਪਿਆ ਨਾਮ ਪਰਮਾਤਮਾ ਆਪਣੇ ਚਰਨਾਂ ਕਮਲਾਂ 'ਚ ਪ੍ਰਵਾਨ ਕਰਨ। ਗੁਰਮੁਖ ਪਰਿਵਾਰ ਦਾ ਦਾਸ ਅਤੇ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ ਸੰਤ ਬਾਬਾ ਕੁਲਦੀਪ ਸਿੰਘ ਜੀ, ਸਮੁੱਚੇ ਉਦਾਸੀ ਭੇਖ ਮਾਂਡੀ ਸਾਹਿਬ ਵੱਲੋਂ ਸਾਰੇ ਹੀ ਪਰਿਵਾਰ ਦਾ ਅਤੇ ਆਈਆਂ ਸਰਬੱਤ ਇੰਡੀਆਨਾ ਦੀਆਂ ਸੰਗਤਾਂ ਦਾ ਦਾਸਰਿਆਂ ਵੱਲੋਂ ਰੋਮ ਰੋਮ ਕਰਕੇ ਧੰਨਵਾਦ ਹੈ। ਸਵੇਰ ਤੋਂ ਪਿਆਰ ਕਰਨ ਵਾਲੇ ਸਰੀਰ ਆਪੋ ਆਪਣੇ ਵਹੀਰਾਂ ਰਾਹੀਂ, ਸਾਧਨਾਂ ਰਾਹੀਂ, ਤਨ ਕਰਕੇ, ਮਨ ਕਰਕੇ, ਧਨ ਕਰਕੇ ਨਾਲ ਨਾਲ ਵਿਚਰ ਰਹੇ ਹਨ ਔਰ ਅਨੇਕਾਂ ਹੀ ਗੁਰਸਿੱਖਾਂ ਨੇ ਆਪਣੇ ਘਰਾਂ 'ਚ ਚਰਨ ਪਵਾਏ, ਬੜਾ ਪਿਆਰ ਤਾਨ ਮਾਨ ਦਿੱਤਾ। ਔਰ ਆਪ ਸੰਗਤਾਂ ਵੀ ਬਹੁਤ ਲੰਬੇ ਸਮੇਂ ਤੋਂ ਗੁਰਮਤਿ ਪਰਿਵਾਰ ਦੇ ਗ੍ਰਹਿ ਵਿਖੇ ਇੰਤਜ਼ਾਰ ਕਰ ਰਹੇ ਸੀ।
ਖਾਲਸਾ ਜੀ, ਵਾਹਿਗੁਰੂ ਸਰਬੱਤ ਸੰਗਤਾਂ ਨੂੰ, ਗੁਰਮੁਖ ਪਰਿਵਾਰ ਵੀਰ ਮੋਹਨ ਸਿੰਘ ਹੋਣਾਂ ਦੇ ਸਮੁੱਚੇ ਪਰਿਵਾਰ ਨੂੰ ਮਹਾਰਾਜ ਜੀ ਨਾਮ ਦੀ ਦਾਤ, ਸੇਵਾ ਤੇ ਸਿਮਰਨ ਦੀ ਦਾਤ ਬਖਸ਼ਿਸ਼ ਕਰੇ। ਘਰ ਵਿਖੇ ਗੁਰੂ ਬਾਬਾ ਜੀ ਆਸਣ ਲਾਏ ਆ, ਸੇਵਾ ਕਰਦੇ ਨੇ, ਬੱਚੇ ਵੀ ਆਰਤੀ ਕਰਦੇ ਆ। ਬੜੀ ਵੱਡੀ ਚੰਗੀ ਗੱਲ ਹੈ ਕਿ ਆਪਣੇ ਬੱਚਿਆਂ ਨੂੰ ਰੱਬ ਵਾਲੇ ਪਾਸੇ ਲਾਉਣਾ, ਨਾਮ ਨਾਲ ਜੋੜਨਾ, ਗੁਰਬਾਣੀ ਨਾਲ ਜੋੜਨਾ, ਆਪ ਜੁੜਨਾ। ਇਹਨਾਂ ਮੁਲਕਾਂ ਦੇ ਵਿੱਚ ਸਭ ਤੋਂ ਵੱਡੀ ਚਿੰਤਾ ਜੋ ਹੈ ਉਹ ਬੱਚਿਆਂ ਦੀ ਔਲਾਦ ਦੀ ਹੈ। ਭਾਈ ਆਪਣੇ ਬੱਚਿਆਂ ਨੂੰ ਮਾਂ ਬੋਲੀ ਪੰਜਾਬੀ 'ਤੇ ਲਾਓ, ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਲਾਓ, ਆਪਣੇ ਬੱਚਿਆਂ ਨੂੰ ਗੁਰੂ ਘਰ ਨਾਲ ਜੋੜ ਕੇ ਰੱਖੋ। ਸਭ ਤੋਂ ਵੱਡਾ ਟੈਨਸ਼ਨ ਦਾ ਜੋ ਵਿਸ਼ਾ ਹੈ ਕਿ ਜੇ ਸਾਡੇ ਕੋਲ ਮਾਂ ਬੋਲੀ ਪੰਜਾਬੀ ਆ ਨਾ, ਤੇ ਪੰਜਾਬੀ ਅਸੀਂ ਪੰਜਾਬੀ ਤਾਂ ਵਾਂ ਜੇ ਸਾਡੇ ਕੋਲ ਬੋਲੀ ਪੰਜਾਬੀ ਮਾਂ ਬੋਲੀ ਆ। ਜੇ ਸਾਡੇ ਤੋਂ ਜ਼ਬਾਨ ਤੋਂ, ਜ਼ੁਬਾਨ ਤੋਂ ਸ਼ਬਦ ਹੀ ਵਿਛੜ ਗਏ, ਸਾਡੇ ਸ਼ਬਦ ਹੀ ਮਰ ਗਏ, ਕਿ ਪੰਜਾਬੀ ਬੋਲੀ ਦੇ ਸ਼ਬਦ ਹੀ ਨਾ ਰਹੇ, ਤੇ ਸਾਡਾ ਪੰਜਾਬੀ ਹੋਣ ਦਾ ਕੋਈ ਫਾਇਦਾ ਹੀ ਨਹੀਂ। ਖਾਲਸਾ ਜੀ, ਪੰਜਾਬੀ ਅਖਵਾਉਣ ਦਾ ਵੀ ਕੋਈ ਲਾਭ ਨਹੀਂ। ਇਸ ਕਰਕੇ ਜਿਨ੍ਹਾਂ ਦੀ ਕੌਮਾਂ ਦੇ ਸ਼ਬਦ ਮਰ ਜਾਂਦੇ ਨੇ, ਉਹ ਕੌਮਾਂ ਵੀ ਖਤਮ ਹੋ ਜਾਂਦੀਆਂ। ਯਾਦ ਰੱਖੀਏ, ਸ਼ਬਦ ਕਦੇ ਵੀ, ਇਹ ਗੁਰਮੁਖੀ ਦੇ ਸ਼ਬਦ ਨੇ ਗੁਰੂ ਦੇ ਦਿੱਤੇ ਹੋਏ ਆ। ਇਹ ਸ਼ਬਦ ਗੁਰੂ ਦੇ ਦਿੱਤੇ ਹੋਏ, ਬਖਸ਼ਿਸ਼ ਤੇ ਦਿੱਤੇ ਹੋਏ ਆ। ਜਿਹੜੇ ਗੁਰਮੁਖੀ ਦੇ ਸ਼ਬਦ ਨੇ, ਅੱਖਰ ਨੇ, ਸਾਡੇ ਬਾਪੂ ਨੇ ਸਾਨੂੰ ਬਖਸ਼ੇ ਆ। ਜਿਨ੍ਹਾਂ ਘਰਾਂ ਦੇ ਵਿੱਚੋਂ, ਪਰਿਵਾਰਾਂ ਦੇ ਵਿੱਚੋਂ ਭਾਈ ਇਹ ਮਾਂ ਬੋਲੀ ਗੁਰਮੁਖੀ ਬੋਲੀ ਚਲੇ ਜਾਂਦੀ ਹੈ, ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਘਰਾਂ ਦਾ ਹਾਲ ਕੀ ਹੋਣਾ। ਭਾਈ ਗੁਰਮੁਖੀ ਸ- ਇੱਕ ਇੱਕ ਸ਼ਬਦ ਦੇ ਵਿੱਚ ਵੀ ਪਾਵਰ ਹੈ ਗੁਰਮੁਖੀ ਦੇ ਵਿੱਚ, ਕਿਉਂਕਿ ਗੁਰੂ ਦੇ ਮੁਖਾਰਬਿੰਦ ਤੋਂ ਉਚਾਰਨ ਹੋਇਆ, ਗੁਰੂ ਨੇ ਬਖਸ਼ਿਆ। ਇਸ ਕਰਕੇ ਆਪਣੇ ਬੱਚਿਆਂ ਨੂੰ ਆਪਣੇ ਬੋਲੀ ਨਾਲ ਜਾ ਜੋੜ ਕੇ ਰੱਖੋ। ਜੇ ਬੋਲੀ ਚਲੇ ਗਈ ਤੇ ਖਾਲਸਾ ਜੀ ਸ਼ਬਦ ਮਰ ਗਏ, ਤੇ ਅੰਦਰੋਂ ਰਸ ਵੀ ਖਤਮ ਹੋ ਜਾਂਦਾ, ਬੰਦਾ ਬੇਸੁਰਾ ਹੋ ਜਾਂਦਾ, ਬਾਂਸ ਵਰਗਾ ਹੋ ਜਾਂਦਾ। ਮੈਂ ਸਮਾਂ ਦੇ ਜਾਚਕ ਹਾਂ, ਕਿਸੇ ਨੂੰ ਮੇਰੀ ਗੱਲ ਨਾ ਚੰਗੀ ਲੱਗੇ ਤੇ ਪਰੰਤੂ ਸਾਡਾ ਤੇ ਕੰਮ ਹੀ ਇਹੀ ਰੌਲਾ ਪਾਉਣਾ, ਚੌਂਕੀਦਾਰਾਂ ਗੁਰੂ ਨਾਨਕ ਦੇ ਘਰ ਦੇ ਹੋਕਾ ਦੇਣਾ ਵਾ। ਜਿਹਨੇ ਜੁੜਨਾ ਜੁੜ ਜਾਣਾ, ਜੇ ਕਿਸੇ ਦਾ ਨਹੀਂ ਮਨ ਉਹਦੇ ਕਰਮ ਆ ਭਾਈ। ਪਰ ਆਪਣੇ ਗੁਰੂ ਦੀ ਗੁਰਮੁਖੀ ਬੋਲੀ, ਪੰਜਾਬੀ ਬੋਲੀ ਤੇ ਪਹਿਰਾ ਦੇਵੋ, ਵੱਡੇ ਪੱਧਰ ਤੇ ਇਸ ਬੋਲੀ ਤੇ ਕੰਮ ਕਰੋ। ਆਪਣੇ ਬੱਚਿਆਂ ਨੂੰ ਗੁਰੂ ਘਰ ਜਾ ਕੇ ਇਹ ਗੁਰਮੁਖੀ ਦੇ ਅੱਖਰ ਪੜ੍ਹਾਓ, ਆਪ ਪੜ੍ਹੋ, ਘਰਾਂ ਵਿੱਚ ਪੰਜਾਬੀ ਬੋਲੋ। ਜੇ ਸ਼ਬਦ ਮੁੱਕ ਗਏ ਤੇ ਸਮਾਂ ਕਰਿਓ, ਸ਼ਬਦ ਵਰਤਦਿਆਂ ਵੀ ਸ਼ਰਮ ਆਉਂਦੀ, ਸੰਕੋਚ ਹੁੰਦਾ ਹੈ। ਸ਼ਬਦ ਚਲੇ ਗਏ ਤਾਂ ਸਭ ਕੁਝ ਚਲੇ ਗਿਆ। ਸਿੱਖ ਦਾ ਗੁਰੂ ਜੇ ਸ਼ਬਦ ਰੂਪ ਆ, ਤੇ ਸਿੱਖ ਦਾ ਜਿਹੜਾ ਅਸਲੀ ਜੀਵਨ ਉਹ ਸ਼ਬਦ ਨਾਲ ਹੈ। ਅਸੀਂ ਜੇ ਹੈ ਤੇ ਸ਼ਬਦ ਕਰਕੇ ਹਾਂ।
ਸੋ ਭਾਈ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਗੁਰਮੁਖੀ ਬੋਲੀ ਬੁਲਾਇਆ ਕਰੋ, ਉਹ ਸ਼ਬਦਾਂ ਨਾਲ ਜੋੜ ਕੇ ਰੱਖੋ। ਸਾਰਿਆਂ ਦਾ ਦਾਸ ਬਾਬਾ ਕੁਲਦੀਪ ਸਿੰਘ ਜੀ ਵੱਲੋਂ ਰੋਮ ਰੋਮ ਕਰਕੇ ਧੰਨਵਾਦ ਹੈ। ਜੇ ਕੋਈ ਵੱਧ ਘੱਟ ਬੋਲਿਆ ਗਿਆ, ਪਿਆਰ 'ਚ ਮਾਫੀ ਹੈ। ਕੋਈ ਗੱਲ ਚੰਗੀ ਲੱਗੀ ਹੋਵੇ, ਸ਼ਬਦ ਚੰਗਾ ਲੱਗੇ, ਹਿਰਦੇ 'ਚ ਵਸਾਇਓ, ਨਾਮ ਜਪੋ, ਸਾਰਿਆਂ ਦਾ ਸਤਿਕਾਰ ਕਰਿਓ। ਕੋਈ ਵੀ ਆਏ ਮਹਾਂਪੁਰਸ਼ ਰੱਬ ਦਾ ਪਿਆਰਾ, ਸਾਰਿਆਂ ਨੂੰ ਪਿਆਰ ਕਰਿਆ ਕਰੋ। ਸਾਰੇ ਹੀ ਰੱਬ ਨਾਲ ਜੋੜਦੇ, ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ, ਬਾਣੀ ਨਾਲ ਜੋੜਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਸਵੀਕਾਰ ਕਰਿਓ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਜੈਕਾਰਾ ਬੁਲਾਵੇ ਨਿਹਾਲ ਜਾਵੇ।
ਸਤਿ ਸ੍ਰੀ ਅਕਾਲ।
ਸਤਿਨਾਮ।